ਦੁਨੀਆ ਦੀ ਸਭ ਤੋਂ ਵੱਡੀ ਟੈਕਨੀਕਲ ਕੰਪਨੀ Google ਨੂੰ ਇੱਕ ਹੋਰ ਕਰਾਰਾ ਝਟਕਾ। ਅਮਰੀਕੀ ਅਦਾਲਤ ਨੇ ਕੰਪਨੀ ਤੇ ਲਗਭਗ ਸੱਤਰ ਕਰੋੜ ਡਾਲਰ ਦਾ ਲਾਇਆ ਜੁਰਮਾਨਾ। ਦਸ ਕਰੋੜ ਲੋਕਾਂ ਨੂੰ Google ਵੰਡੇਗਾ ਤਰੇਹਠ ਕਰੋੜ ਡਾਲਰ। ਪੰਜਾਹ ਸੂਬਿਆਂ ਦੇ ਦਸ ਕਰੋੜ ਲੋਕਾਂ ਵਿੱਚ ਵੰਡੇ ਜਾਣਗੇ ਪੈਸੇ। ਆਖਰ ਕਿਉਂ Google ਤੇ ਲੱਗਾ ਸੱਤਰ ਕਰੋੜ ਡਾਲਰ ਦਾ ਜੁਰਮਾਨਾ? Google, ਜਦੋਂ ਕੁਝ ਵੀ ਸਾਡੇ ਦਿਮਾਗ ਦੇ ਵਿੱਚ ਆਉਂਦਾ, ਕੁਝ ਵੀ ਸਰਚ ਕਰਨਾ ਹੁੰਦਾ, ਚਾਹੇ ਗਾਣਾ ਹੋਵੇ, ਫੋਟੋ ਹੋਵੇ, ਮੈਪਸ ਹੋਣ ਜਾਂ ਫਿਰ ਕਿਸੇ ਦੀ ਹਿਸਟਰੀ ਜਾਣਨੀ ਹੋਵੇ, ਕੁਝ ਵੀ ਜੋ ਸਾਨੂੰ ਨਹੀਂ ਮਿਲਦਾ ਹੋਵੇ, ਅਸੀਂ ਸਭ ਤੋਂ ਪਹਿਲਾਂ ਫੋਨ ਕੱਢਦੇ ਹਾਂ, Google ਤੇ ਸਰਚ ਕਰਦੇ ਹਾਂ। ਯਾਨੀ ਕਿ Google ਸਭ ਤੋਂ ਵੱਡੀ ਟੈਕਨੀਕਲ ਕੰਪਨੀ ਹੈ ਇਸ ਪੂਰੀ ਦੁਨੀਆ ਦੇ ਵਿੱਚ। ਪਰ ਹੁਣ ਇਸ ਦੁਨੀਆ ਦੀ ਸਭ ਤੋਂ ਵੱਡੀ ਟੈਕਨੀਕਲ ਕੰਪਨੀ ਨੂੰ ਇੱਕ ਕਰਾਰਾ ਝਟਕਾ ਲੱਗਾ। Google ਤੇ ਕਰੀਬ ਸੱਤਰ ਕਰੋੜ ਡਾਲਰ ਦਾ ਜੁਰਮਾਨਾ ਲੱਗਾ, ਜੋ ਕਿ ਹੁਣ Google ਇਹ ਜੋ ਪੈਸੇ ਨੇ ਦਸ ਕਰੋੜ ਲੋਕਾਂ ਦੇ ਵਿੱਚ ਵੰਡੇਗੀ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਕਿਉਂਕਿ Google ਨੂੰ ਹੁਣ ਜੋ ਇਹ ਝਟਕਾ ਲੱਗਾ ਹੈ ਉਸ ਦੇ ਵਿੱਚ Google ਤੇ ਕੁਝ ਇਲਜ਼ਾਮ ਲੱਗੇ ਸੀ। ਇਸ ਮਾਮਲੇ ਦੇ ਵਿੱਚ ਫੈਸਲਾ ਆਇਆ ਤੇ ਫੈਸਲੇ ਦੇ ਮੁਤਾਬਕ ਹੁਣ ਦਸ ਕਰੋੜ ਲੋਕਾਂ ਨੂੰ Google ਤਰੇਹਠ ਕਰੋੜ ਡਾਲਰ ਵੰਡੇਗਾ। ਆਖਰ ਕੀ ਵਜ੍ਹਾ ਹੈ? ਉਸ ਦੀ ਮੇਨ ਵਜ੍ਹਾ ਇਹ ਹੈ ਕਿ Google ਤੇ ਕੁਝ ਐਪਸ ਦੀ ਦੁਰਵਰਤੋਂ ਜਾਂ ਇਨ ਐਪ ਖਰੀਦਦਾਰੀ ਦੇ ਵਿੱਚ ਜ਼ਿਆਦਾ ਪੈਸੇ ਵਸੂਲਣ ਦੇ ਇਲਜ਼ਾਮ ਸੀ। ਤਾਂ ਦੁਨੀਆ ਦੀ ਸਭ ਤੋਂ ਵੱਡੀ ਟੈਕਨੀਕਲ ਕੰਪਨੀ Google ਨੂੰ ਇੱਕ ਕਰਾਰਾ ਝਟਕਾ ਲੱਗਾ। ਅਮਰੀਕੀ ਅਦਾਲਤ ਨੇ ਕੰਪਨੀ ਤੇ ਲਗਭਗ ਸੱਤਰ ਕਰੋੜ ਡਾਲਰ ਦਾ ਜੁਰਮਾਨਾ ਲਗਾਇਆ। ਤਾਂ ਇਸ ਦੇ ਵਿੱਚੋਂ ਤਰੇਹਠ ਕਰੋੜ ਡਾਲਰ ਜੋ ਨੇ ਉਹ ਦਸ ਕਰੋੜ ਲੋਕਾਂ ਦੇ ਵਿੱਚ ਵੰਡੇ ਜਾਣਗੇ ਅਤੇ ਸੱਤਰ ਕਰੋੜ ਡਾਲਰ ਇੱਕ ਫੰਡ ਦੇ ਵਿੱਚ ਜਮ੍ਹਾਂ ਕੀਤੇ ਜਾਣਗੇ। ਕੰਪਨੀ ਤੇ ਐਂਡਰੋਇਡ ਪਲੇ ਸਟੋਰ ਦੀ ਦੁਰਵਰਤੋਂ ਕਰਨ ਅਤੇ ਉਪਭੋਗ ਉਪਭੋਗਤਾਵਾਂ ਤੋਂ ਜ਼ਿਆਦਾ ਪੈਸੇ ਵਸੂਲਣ ਦੇ ਇਲਜ਼ਾਮ ਸੀ। ਤਾਂ ਅਲਫਾਬੈਟ ਓਨਡ Google Inc dot ਤੇ ਉਪਭੋਗਤਾਵਾਂ ਤੋਂ ਜ਼ਿਆਦਾ ਪੈਸੇ ਵਸੂਲਣ ਦੇ ਇਲਜ਼ਾਮ ਲੱਗੇ ਸੀ। ਕੰਪਨੀ ਐਂਡਰੋਇਡ ਪਲੇ ਸਟੋਰ ਤੇ ਇਨ ਐਪ ਖਰੀਦਦਾਰੀ ਅਤੇ ਹੋਰ ਪਾਬੰਦੀਆਂ ਲਾ ਕੇ ਇਹ ਪੈਸਾ ਇਕੱਠਾ ਕਰ ਰਹੀ ਸੀ। ਹਾਲਾਂਕਿ Google ਨੇ ਅਜਿਹੇ ਕਿਸੇ ਵੀ ਅਨੁਚਿਤ ਸਾਧਨ ਦੀ ਵਰਤੋਂ ਤੋਂ ਇਨਕਾਰ ਕੀਤਾ, ਪਰ ਉਹ ਲੋਕਾਂ ਨੂੰ ਜੁਰਮਾਨਾ ਅਦਾ ਕਰਨ ਦੇ ਲਈ ਰਾਜ਼ੀ ਵੀ ਹੋ ਚੁੱਕੀ ਹੈ। ਇਸ ਤੇ ਵੀ ਸਵਾਲ ਖੜਾ ਹੁੰਦਾ ਹੈ ਕਿ ਜੇਕਰ Google ਕਹਿੰਦਾ ਹੈ ਕਿ Google ਨੇ ਅਜਿਹਾ ਨਹੀਂ ਕੀਤਾ, ਪਰ ਪੈਸੇ ਦੇਣ ਦੇ ਲਈ ਰਾਜ਼ੀ ਕਿਵੇਂ ਹੋ ਸਕਦਾ? ਇਸ ਨੇ ਪਲੇ ਸਟੋਰ ਤੇ ਸਿਹਤਮੰਦ ਮੁਕਾਬਲੇ ਦੇ ਲਈ ਜਗ੍ਹਾ ਪ੍ਰਦਾਨ ਕਰਨ ਦੇ ਲਈ ਵੀ ਸਹਿਮਤੀ ਦਿੱਤੀ ਹੈ। ਤਾਂ ਵਾਸ਼ਿੰਗਟਨ ਪੋਸਟ ਦੇ ਅਨੁਸਾਰ ਅਦਾਲਤ ਨੇ ਕੰਪਨੀ ਨੂੰ ਸੱਤਰ ਕਰੋੜ ਡਾਲਰ ਦਾ ਭੁਗਤਾਨ ਕਰਨ ਲਈ ਕਿਹਾ। ਇਹਨਾਂ ਦੇ ਵਿੱਚੋਂ ਤਰੇਹਠ ਕਰੋੜ ਡਾਲਰ ਅਮਰੀਕਾ ਦੇ ਪੰਜਾਹ ਸੂਬਿਆਂ ਦੇ ਵਿੱਚ ਫੈਲੇ ਦਸ ਕਰੋੜ ਲੋਕਾਂ ਨੂੰ ਵੰਡੇ ਜਾਣਗੇ। ਇਹਨਾਂ ਤੋਂ ਇਲਾਵਾ ਡੀਸੀ, ਪੋਰਟੋ ਰੀਕੋ ਅਤੇ ਯੂਐਸ ਵਰਜਨ ਆਈਫੈਂਡਸ ਆਈਲੈਂਡਸ ਜੋ ਨੇ, ਯੂਐਸ ਵਰਜਨ ਆਈਲੈਂਡਸ ਦੇ ਵਿੱਚ ਵੀ ਪੈਸੇ ਦਿੱਤੇ ਜਾਣਗੇ।
ਜ਼ਿਕਰਯੋਗ ਹੈ ਕਿ ਸਤੰਬਰ ਦੇ ਵਿੱਚ ਹੀ ਇਹ ਸਮਝੌਤਾ ਹੋ ਗਿਆ ਸੀ, ਪਰ ਇਹ ਖਬਰ ਹੁਣ ਸਾਹਮਣੇ ਆਈ ਹੈ। ਫਿਲਹਾਲ ਇਹ ਸਮਝੌਤਾ ਜੱਜ ਤੋਂ ਅੰਤਮ ਮਨਜ਼ੂਰੀ ਦੀ ਉਡੀਕ ਕਰ ਰਿਹਾ। ਰਿਪੋਰਟ ਦੇ ਮੁਤਾਬਕ ਕੁੱਲ ਦਸ ਕਰੋੜ ਯੂਜ਼ਰਸ ਤੋਂ ਸੱਤ ਕਰੋੜ ਲੋਕਾਂ ਨੂੰ GOOGLE ਤੋਂ ਪੈਸੇ ਲੈਣ ਦੇ ਲਈ ਕਿਸੇ ਤਰ੍ਹਾਂ ਦੀ ਕਾਗਜ਼ੀ ਕਾਰਵਾਈ ਕਰਨ ਦੀ ਲੋੜ ਨਹੀਂ ਹੋਵੇਗੀ। ਉਹਨਾਂ ਨੂੰ ਮੁਆਵਜ਼ੇ ਦੀ ਰਕਮ ਆਪਣੇ ਆਪ ਮਿਲ ਜਾਵੇਗੀ। ਤਾਂ ਮੁਆਵਜ਼ਾ ਉਹਨਾਂ ਲੋਕਾਂ ਨੂੰ ਦਿੱਤਾ ਜਾਵੇਗਾ ਜਿਨ੍ਹਾਂ ਨੇ ਸੋਲਾਂ ਅਗਸਤ ਦੋ ਹਜ਼ਾਰ ਸੋਲਾਂ ਤੋਂ ਤੀਹ ਸਤੰਬਰ ਦੋ ਹਜ਼ਾਰ ਤੇਈ ਦਰਮਿਆਨ ਪਲੇ ਸਟੋਰ ਤੋਂ ਇਹ ਐਪਸ ਖਰੀਦੀਆਂ ਨੇ ਜਾਂ ਕੋਈ ਹੋਰ ਐਪ ਖਰੀਦਿਆ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ Punjab ਸਰਕਾਰ ਨੇ ਫੈਸਲਾ ਕੀਤਾ ਕਿ Punjab ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। Punjab ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।